ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਸਾਥੀਓ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਥੀਓ, ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਜਿਹੜਾ ਆਰਟੀਆਈ ਐਕਟਿਵਿਸਟਾਂ ਦੇ ਜਿਹੜੇ ਪੱਤਰਕਾਰਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਪਰਚਾ ਪਾਇਆ ਗਿਆ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਇਹ ਝੂਠੇ ਪਰਚੇ ਪਾਏ ਗਏ ਆ, ਪ੍ਰੈਸ ਦੀ ਆਜ਼ਾਦੀ ਉੱਪਰ ਹਮਲਾ, ਇਹ ਸਾਰੇ ਰੱਦ ਹੋਣੇ ਚਾਹੀਦੇ ਆ। ਪਰਚਾ ਕਿਉਂ ਪਾਇਆ ਗਿਆ, ਇਹ ਗੱਲ ਸਾਰੇ ਆਪਾਂ ਜਾਣਦੇ ਹਾਂ, ਇਹਦੀ ਡੂੰਘਾਈ ਵਿੱਚ ਮੈਂ ਨਹੀਂ ਜਾਊਂਗਾ। ਮੈਂ ਇੱਕ ਗੱਲ ਕਰਨੀ ਚਾਹੂੰਗਾ ਕਿ ਲਗਾਤਾਰ ਇਹ ਗੱਲ ਕੀਤੀ ਜਾ ਰਹੀ ਆ ਕਿ ਲੋਕਤੰਤਰ ਦੇ ਉੱਪਰ ਹਮਲਾ, ਲੋਕਤੰਤਰ ਦੇ ਚੌਥੇ ਥੰਮ੍ਹ ਦੇ ਉੱਪਰ ਹਮਲਾ। ਪਰ ਮੈਂ ਇੱਕ ਸਵਾਲ ਤੁਹਾਡੇ ਸਾਰਿਆਂ ਤੋਂ ਕਰਨਾ ਚਾਹੂੰਗਾ ਕਿ ਕੀ ਵਾਕਈ ਲੋਕਤੰਤਰ ਨਾਮ ਦੀ ਕੋਈ ਸ਼ੈ ਹੁੰਦੀ ਹੈ ਜਾਂ ਲੋਕਾਂ ਦੇ ਲਈ ਸੱਤਾ, ਲੋਕਾਂ ਵੱਲੋਂ ਸੱਤਾ ਨਾਂ ਦੀ ਕੋਈ ਸ਼ੈ ਹੁੰਦੀ ਹੈ? ਜੇ ਪ੍ਰੈਕਟੀਕਲੀ ਇਸ ਗੱਲ ਦਾ ਜਵਾਬ ਤੁਹਾਡੇ ਸਾਰਿਆਂ ਤੋਂ ਲੈਣਾ ਹੋਵੇ ਤਾਂ ਨਹੀਂ ਹੋਊਗਾ ਇਹਦਾ ਜਵਾਬ, ਕਿਉਂਕਿ ਇਸ ਮੁਲਕ ਦੇ ਵਿੱਚ ਤੇ ਦੁਨੀਆ ਦੇ ਕਿਸੇ ਵੀ ਟਿਕਾਣੇ ਤੇ ਸੱਤਾ ਲੋਕਾਂ ਦੀ ਨਹੀਂ ਹੈ ਤੇ ਨਾ ਹੀ ਲੋਕਾਂ ਵਾਸਤੇ ਕੰਮ ਕਰਦੀ ਹੈ। ਸੱਤਾ ਵੱਡੇ ਵੱਡੇ ਪੂੰਜੀਪਤੀਆਂ ਦੀ, ਜਿਨ੍ਹਾਂ ਦੇ ਹੱਥ ਵਿੱਚ ਆਮਦਨ ਦੇ ਸਾਧਨ ਹੁੰਦੇ ਆ, ਕੰਟਰੋਲ ਜਿਨ੍ਹਾਂ ਦੇ ਹੱਥ ਵਿੱਚ ਹੁੰਦਾ, ਸੱਤਾ ਉਹਨਾਂ ਵਾਸਤੇ ਕੰਮ ਕਰਦੀ ਹੁੰਦੀ ਆ, ਆਮ ਲੋਕਾਂ ਵਾਸਤੇ ਕੰਮ ਨਹੀਂ ਕਰਦੀ। ਦੂਜੀ ਗੱਲ ਕਿ ਪੂਰੇ ਮੁਲਕ ਦੇ ਵਿੱਚ ਜਿਹੜਾ ਮਾਹੌਲ ਇਸ ਮੁਲਕ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਬਣਾਇਆ ਜਾ ਰਿਹਾ ਹੈ, ਉਹ ਸਿਰਫ ਪੰਜਾਬ ਨੂੰ ਛੱਡ ਕੇ ਬਾਕੀ ਸਾਰੇ ਕਿਤੇ ਜਿਹੜਾ ਹੈਗਾ ਉਹ ਮੁਕੰਮਲ ਹੋ ਚੁੱਕਿਆ।
ਹੁਣੇ ਆਇਆ ਮੈਂ ਵੀ ਖੜਾ ਹੀ ਆ। ਉਹ ਪਹੁੰਚਿਆ ਹੋਣਾ, ਪਹੁੰਚ ਗਿਆ, ਪਹੁੰਚ ਗਿਆ। ਤੱਕ ਫੋਨ ਲਾਇਆ ਦੱਸ ਦੇਣਾ।
ਆਮ ਲੋਕ ਜਿਹੜੇ ਆ ਉਹ ਬੋਲਣ ਤੋਂ ਤਰਸਦੇ ਆ। ਸਿਰਫ ਪੰਜਾਬ ਦੇ ਵਿੱਚ ਹੀ ਡੈਮੋਕ੍ਰੈਟਿਕ ਸਪੇਸ ਬਚੀ ਆ ਜਿੱਥੇ ਅਸੀਂ ਜਿਹੜਾ ਉਹ ਹਾਅ ਦੇ ਨਾਰੇ ਮਾਰ ਸਕਦੇ ਆ, ਸਰਕਾਰ ਦੇ ਖਿਲਾਫ ਬੋਲ ਸਕਦੇ ਆ, ਕਿਉਂਕਿ ਇੱਥੋਂ ਦੇ ਲੋਕ ਜਿਹੜੇ ਉਹ ਲਗਾਤਾਰ ਲੜ ਰਹੇ ਆ।
ਉਹ ਪਹੁੰਚਿਆ ਹੋਣਾ, ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ, ਕਿਉਂ ਉਤਰਿਆ ਸੀ ਠੰਡ ਵਾਲੇ, ਮੈਂ ਹੁਣ ਤੁਰਿਆ। ਬਾਕੀ ਦੁਕਾਨ ਕਸਟਮਰ ਸੀ ਥੋੜੇ ਬਹੁਤ।
ਇੱਥੋਂ ਦੇ ਲੋਕ ਸਰਕਾਰ ਦੀ ਹਰ ਨੀਤੀ ਦੇ ਖਿਲਾਫ ਬੋਲ ਰਹੇ ਆ। ਇਸ ਕਰਕੇ ਜਿਹੜੀ ਇੱਥੇ ਡੈਮੋਕ੍ਰੈਟਿਕ ਸਪੇਸ ਜਿਹੜੀ ਆ ਉਹ ਸਰਕਾਰ ਦੇ ਖਿਲਾਫ ਬੋਲਣ ਦੀ ਬਚੀ ਹੋਈ ਆ। ਨਹੀਂ ਮੁਲਕ ਦੇ ਵਿੱਚ ਜਿੱਥੇ ਵੀ ਭਾਜਪਾ ਦੀ ਫਾਸ਼ੀਵਾਦੀ ਸਰਕਾਰ ਆ, ਉੱਥੇ ਜਿਹੜਾ ਲੋਕਾਂ ਦੇ ਉੱਪਰ ਡਾਂਗ ਵਰਾਈ ਜਾਂਦੀ ਆ, ਉਹਨਾਂ ਦੇ ਉੱਪਰ ਝੂਠੇ ਪਰਚੇ ਪਾ ਕੇ ਯੂਏਪੀਏ, ਐਨਐਸਏ ਲਾ ਕੇ ਜਿਹੜਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ। ਸਿਰਫ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਸਾਡੇ ਕੋਲ ਬੋਲਣ ਦਾ ਅਧਿਕਾਰ ਬਚਿਆ ਤੇ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਅਗਵਾਈ ਵਾਲੀ, ਜਿਹੜੀ ਭਗਤ ਸਿੰਘ ਹੋਰਾਂ ਦਾ ਇਨਕਲਾਬ ਦਾ ਨਾਅਰਾ ਲਾ ਕੇ ਆਈ ਸੀ, ਜਿਹੜੀ ਇਹ ਕਹਿੰਦੀ ਸੀ ਕਿ ਸਰਕਾਰ ਤੋਂ ਸਵਾਲ ਕਰਿਆ ਕਰੋ ਕਿਉਂਕਿ ਲੋਕ ਸਰਕਾਰ ਨੂੰ ਚੁਣਦੇ ਨੇ, ਸਰਕਾਰ ਜਿਹੜੀ ਆ ਉਹ ਲੋਕਾਂ ਦੇ ਪੈਸੇ ਨਾਲ ਚੱਲਦੀ ਆ, ਲੋਕ ਜਿਹੜੇ ਆ ਉਹ ਸਰਕਾਰ ਤੋਂ ਜਿਹੜਾ ਹੈਗਾ ਉਹ ਸਵਾਲ ਕਰਨ। ਪਰ ਅੱਜ ਜਦੋਂ ਲੋਕ ਇਹਨਾਂ ਤੋਂ ਸਵਾਲ ਕਰਦੇ ਆ ਤਾਂ ਭਗਵੰਤ ਮਾਨ ਜਿਹੜਾ ਮਹਾਰਾਜਾ ਸਤੌਜ ਬਣਿਆ, ਜਿਹਨੂੰ ਮਹਾਰਾਜਾ ਸਤੌਜ ਵੀ ਕਹਿੰਦੇ ਆ, ਉਹ ਤੇ ਉਹਦੀ ਜੁੰਡਲੀ ਜਿਹੜਾ ਹੈਗਾ ਉਹ ਪੱਤਰਕਾਰਾਂ ਦੇ ਖਿਲਾਫ, ਕਿਸਾਨ ਜਥੇਬੰਦੀਆਂ ਦੇ ਖਿਲਾਫ, ਜਿਹੜੇ ਜਿਹੜੇ ਲੋਕ ਵੀ ਸਵਾਲ ਕਰਦੇ ਆ ਉਹਨਾਂ ਦੇ ਖਿਲਾਫ ਕੂੜ ਪ੍ਰਚਾਰ ਕਰ ਰਹੀ ਆ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਹੋਣਾ, ਜਿੱਦਣ ਤੋਂ ਇਹ ਪਰਚਾ ਇਹਨਾਂ ਦੇ ਉੱਪਰ ਨਵੇਂ ਸਾਲ ਤੋਂ ਪਾਇਆ ਹੋਇਆ, ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਪ੍ਰਚਾਰ ਕੀਤਾ ਜਾ ਰਿਹਾ ਕਿ ਇਹ ਤਾਂ ਕਾਂਗਰਸ ਦੇ ਵਿਕੇ ਹੋਏ ਨੇ, ਇਹ ਤਾਂ ਅਕਾਲੀ ਦਲ ਦੇ ਏਜੰਟ ਨੇ, ਇਹ ਤਾਂ ਪੈਸੇ ਖਾਂਦੇ ਨੇ, ਇਹ ਤਾਂ ਫਲਾਣੇ ਨੇ, ਇਹ ਤਾਂ ਫਲਾਣੇ ਨੇ। ਇਹਨਾਂ ਦਾ IT cell ਲਗਾਤਾਰ ਜਿਹੜਾ ਹੈਗਾ ਉਹ ਪ੍ਰਚਾਰ ਕਰ ਰਿਹਾ ਹੈਗਾ ਕਿ ਇੱਥੋਂ ਜਿਹੜਾ ਹੈਗਾ ਉਹ ਜਿੰਨੇ ਵੀ ਬੋਲਣ ਵਾਲੇ ਲੋਕ ਆ ਉਹਨਾਂ ਦੇ ਖਿਲਾਫ ਕੂੜ ਪ੍ਰਚਾਰ ਕਰਕੇ ਜਿਹੜਾ ਇਹਨਾਂ ਨੂੰ ਦਬਾਇਆ ਜਾਵੇ, ਇਹਨਾਂ ਦੀ ਆਵਾਜ਼ ਬੰਦ ਕੀਤੀ ਜਾਵੇ। ਕਿਉਂਕਿ ਲਗਾਤਾਰ ਇਸ ਮੁਲਕ ਦੇ ਵਿੱਚ ਰਿਸੈਸ਼ਨ ਵੱਧ ਰਿਹਾ, ਲਗਾਤਾਰ ਗਰੀਬੀ ਵੱਧ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ। ਇਸ ਮੁਲਕ ਦਾ ਸਾਰਾ ਧਨ ਦੌਲਤ ਜਿਹੜਾ ਹੈਗਾ ਉਹ ਕਾਰਪੋਰੇਟਾਂ ਨੂੰ ਲੁਟਾਇਆ ਜਾ ਰਿਹਾ ਤੇ ਜਿਹੜੇ ਇਸ ਖਿਲਾਫ ਸਵਾਲ ਕਰਦੇ ਨੇ, ਇਸ ਖਿਲਾਫ ਆਵਾਜ਼ ਉਠਾਉਂਦੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਝੂਠੇ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ। ਇਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈਗੀ ਆ। ਲਗਾਤਾਰ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਇਹਨਾਂ ਸਰਕਾਰਾਂ ਦੇ ਖਿਲਾਫ ਜਿਹੜਾ ਹੈਗਾ ਉਹ ਮਾਹੌਲ ਬਣਾਉਣਾ ਚਾਹੀਦਾ, ਲੋਕਾਂ ਨੂੰ ਜਥੇਬੰਦ ਕਰਨਾ ਚਾਹੀਦਾ ਤੇ ਸਿਰਫ ਧਰਨੇ ਮੁਜ਼ਾਹਰੇ ਕਰਕੇ ਹੀ ਨਹੀਂ, ਲੋਕਾਂ ਦੇ ਵਿੱਚ ਜਿਹੜਾ ਹੈਗਾ ਉਹ ਇਹਨਾਂ ਨੂੰ ਨੰਗੇ ਕਰਨਾ ਚਾਹੀਦਾ ਕਿ ਜਿਹੜੇ ਇਹ ਪੰਜਾਬ ਦੇ ਵਿੱਚ ਭਗਵੰਤ ਮਾਨ ਹੋਰੀਂ ਇਨਕਲਾਬ ਦਾ ਨਾਅਰਾ ਲਾ ਕੇ ਆਏ ਸੀ, ਉਹਨਾਂ ਨੇ ਆਪਦੀ ਜਿਹੜੀ ਹੈਗੀ ਆ ਉਹ ਮਾੜੀ ਨੀਅਤ ਜਿਹੜੀ ਉਹ ਲੋਕਾਂ ਨੂੰ ਦਿਖਾ ਦਿੱਤੀ ਹੈਗੀ ਆ। ਭਗਤ ਸਿੰਘ ਦਾ ਨਾਮ ਵੀ ਬਦਨਾਮ ਕੀਤਾ ਹੈਗਾ ਤੇ ਇਸ ਮੁਲਕ ਦੇ ਲੋਕ ਜਿਹੜੇ ਇਹ ਸਮਝਦੇ ਆ ਕਿ ਵੋਟਾਂ ਦੇ ਨਾਲ ਜਿਹੜਾ ਹੈਗਾ ਉਹ ਬਦਲ ਬਦਲ ਕੇ, ਬਦਲ ਬਦਲ ਕੇ ਜਿਹੜਾ ਹੈਗਾ ਉਹ ਲੋਕਤੰਤਰ ਦੇ ਨਾਮ ਤੇ ਪਾਰਟੀਆਂ ਆ ਕੇ ਸਾਡੀ ਹਾਲਤ ਸੁਧਾਰਨਗੀਆਂ, ਉਹ ਅਸੀਂ ਸਾਰਿਆਂ ਨੇ ਵੇਖ ਲਿਆ ਹੈਗਾ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਉਹ ਕਦੇ ਕੋਈ ਪਾਰਟੀ ਆ ਕੇ, ਕਦੇ ਕੋਈ ਪਾਰਟੀ ਆ ਕੇ ਜਿਹੜਾ ਹੈਗਾ ਉਹ ਸਾਨੂੰ ਲੁੱਟਦੀ ਆ, ਕੁੱਟਦੀ ਆ, ਪਰਚੇ ਵੀ ਪਾਉਂਦੀ ਆ, ਡਾਂਗਾਂ ਵੀ ਫੇਰਦੀ ਆ, ਗਾਲਾਂ ਵੀ ਕੱਢਦੀ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਉਹਨਾਂ ਵੱਲ ਚਲੇ ਜਾਂਦੇ ਹੈਗੇ ਆ। ਇਸ ਕਰਕੇ ਮੈਂ ਤੁਹਾਡੇ ਨਾਲ ਕੋਈ ਬਹੁਤੀ ਗੱਲ ਨਹੀਂ ਕਰਨੀ ਸੀ, ਇੰਨੀ ਗੱਲਬਾਤ ਕਰਨੀ ਸੀ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ ਸੰਘਰਸ਼ਾਂ ਦੇ ਉੱਪਰ ਟੇਕ ਲਾਉਣੀ ਚਾਹੀਦੀ ਹੈ, ਲੋਕਾਂ ਨੂੰ ਜਥੇਬੰਦ ਕਰਨਾ ਚਾਹੀਦਾ ਤੇ ਇਹ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਲੋਕਾਂ ਦੀ ਬੋਲਣ ਦੀ ਜਿਹੜੀ ਹੈਗੀ ਆ ਉਹ ਅਧਿਕਾਰ ਦੇ ਉੱਪਰ ਪਾਬੰਦੀ ਲਾਈ ਆ, ਇਹਦੇ ਖਿਲਾਫ ਸੰਘਰਸ਼ ਜਿਹੜਾ ਹੈਗਾ ਉਹ ਛੇੜਨਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜੈ ਸਤਿ।
ਛੋਟੇ ਵੀਰ ਨੇ ਇਹ ਕਿਹਾ ਕਿ ਕੁਐਸਚਨਾਂ ਦਾ ਜਵਾਬ ਤੁਸੀਂ ਦੇਖ ਲਿਆ ਹੋਣਾ, ਜਿੰਨੇ ਵਿਧਾਨ ਸਭਾ ਦੇ ਸੈਸ਼ਨ ਹੋਏ ਹੈ ਔਰ ਉਹਨਾਂ ਸੈਸ਼ਨਾਂ 'ਚ ਜੇ ਕੋਈ ਵਿਰੋਧੀ ਧਿਰ ਦਾ ਐਮਐਲਏ ਵਿਧਾਨ ਸਭਾ 'ਚ ਇਹਨਾਂ ਮੁੱਖ ਮੰਤਰੀ ਨੂੰ ਕੋਈ ਕੁਐਸਚਨ ਕਰਦਾ ਹੈ ਤਾਂ ਉਹਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ, ਕਿਉਂਕਿ ਅਸੀਂ ਐਸਾ ਨਸ਼ੇੜੀ ਮੁੱਖ ਮੰਤਰੀ ਚੁਣਿਆ ਹੈ, ਇਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਇੱਕ ਕਿਸ ਕੁਰਸੀ ਤੇ ਬੈਠ ਕੇ ਮੈਂ ਇੱਕ ਜਵਾਬਦੇਹ ਹੈ ਕਿਸੇ ਗੱਲ ਦਾ। ਔਰ ਹੁਣ ਵੀ 30 ਤਰੀਕ ਨੂੰ ਦੇਖਿਆ ਕਿ ਗੈਟ ਆਊਟ, ਬਾਹਰ ਕੱਢ ਦਿਓ, ਏਦੂੰ ਵੱਧ ਇਹਦੇ ਕੋਲੇ ਕੁਝ ਨਹੀਂ ਹੈਗਾ, ਕਿਉਂਕਿ ਜਵਾਬ ਦੇਣ ਦੀ ਇਹਦੇ ਕੋਲੇ ਸਮਰੱਥਾ ਹੀ ਹੈ ਨਹੀਂ।
ਇੱਕ ਐਸਾ ਅਨਪੜ੍ਹ ਤੇ ਨਸ਼ੇੜੀ ਮੁੱਖ ਮੰਤਰੀ ਤੁਸੀਂ ਚੁਣਿਆ ਹੈ। ਹੁਣ ਮੈਂ ਬੇਨਤੀ ਕਰੂੰਗਾ ਸੁਖਪ੍ਰੀਤ ਸਿੰਘ ਮੌੜ, ਜੋ ਕਿ ਐਸਐਸਐਨ ਟੈਲੀਵਿਜ਼ਨ ਤੋਂ ਹੈ, ਨੌਜਵਾਨ ਆਗੂ ਆ ਸਾਡਾ, ਪੜ੍ਹਿਆ ਲਿਖਿਆ ਹੈ, ਔਰ ਮੈਂ ਇਹਨੂੰ ਬੇਨਤੀ ਕਰੂੰਗਾ ਚੰਦ ਸ਼ਬਦਾਂ ਦੇ ਵਿੱਚ ਇਹ ਅੱਜ ਜੋ ਸਾਡਾ ਏਜੰਡਾ ਇਹਦੇ ਤੇ ਤੁਹਾਡੇ ਨਾਲ ਗੱਲਬਾਤ ਕਰਨਗੇ।
ਧੰਨਵਾਦ ਜੀ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲਾ ਲਏ ਤੋਂ ਜਿਹੜੀ ਮੁੱਕਣੀ ਨਹੀਂ ਤੇ ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ, ਜਨਤਕ ਜਥੇਬੰਦੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਤਾਂ ਉਸ ਤੋਂ ਪਹਿਲਾਂ ਸਾਡੇ ਮਾਣਯੋਗ ਸੀਐਮ ਸਾਹਿਬ ਅਕਸਰ ਇਹ ਕਹਿੰਦੇ ਹੁੰਦੇ ਸੀਗੇ ਕਿ ਭਾਜਪਾ ਜਿਹੜੀ ਆ ਉਹ ਲੋਕਾਂ ਦੀ ਜ਼ੁਬਾਨਬੰਦੀ ਕਰਨ ਤੇ ਲੱਗੀ ਹੋਈ ਆ, ਤੇ ਉਹਨਾਂ ਦੇ ਅਕਸਰ ਰੀਲਾਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ।
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਹਾਂਜੀ ਸਾਥੀਓ, ਅੱਜ ਅਸੀਂ ਸੜਕਾਂ ਤੇ ਆਉਣ ਦਾ ਕਾਰਨ ਜਿਹੜਾ ਸਾਡਾ ਕਾਫੀ ਲੰਬੇ ਸਮੇਂ ਦੇ ਉੱਤੇ ਟੀਵੀ ਤੇ, ਯੂਟਿਊਬ ਤੇ ਪ੍ਰੈਸ ਦਾ ਗਲਾ ਘੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਦਬਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਲਿਆ ਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਂਦੇ ਆ। ਸੋ ਕਈ ਪੱਤਰਕਾਰ ਵਿਚਾਰੇ ਤਾਂ ਚੁੱਪ ਕਰ ਜਾਂਦੇ ਆ। ਬਹੁਤ ਸਾਰੇ ਪੱਤਰਕਾਰ ਜਿਹੜੇ ਸੜਕਾਂ ਤੇ ਆਏ ਆ, ਜਿਹੜੇ ਪ੍ਰੈਸ ਦੇ ਵਿੱਚ ਆ ਕੇ ਤਾਂ ਹੀ ਅੱਜ ਇੱਥੇ ਇਕੱਠੇ ਹੋਏ ਆ। ਇਹ ਸਰਕਾਰ ਦੋਵਾਂ ਸਰਕਾਰਾਂ ਨੂੰ ਬਾਈਪਾਸ ਕਰਕੇ ਇੱਕ ਪਾਸੇ ਸ਼ਹੀਦ ਭਗਤ ਸਿੰਘ ਦੀ ਫੋਟੋ, ਦੂਜੇ ਪਾਸੇ ਬਾਬਾ ਸਿੰਘ ਦੀ ਫੋਟੋ, ਬਾਬਾ ਸਾਹਿਬ ਦੀ ਫੋਟੋ ਲਾ ਕੇ ਆਪਣੇ ਪੱਤਰ ਪ੍ਰੈਸ ਵੀਰਾਂ ਨੇ ਵੀ ਤੇ ਮੁਲਾਜ਼ਮ ਵੀਰਾਂ ਨੇ ਵੀ, ਕਿਸਾਨ ਵੀਰਾਂ ਨੇ ਵੀ ਸਾਡੇ ਤੋਂ ਪਾਸੇ ਹੋ ਕੇ ਸਰਕਾਰ ਬਣੀ ਸੀ। ਪਰ ਅੱਜ ਇੰਨਾ ਹਾਲ ਮਾੜਾ ਹੋ ਗਿਆ ਕਿ ਪ੍ਰੈਸ ਦਾ ਗਲਾ ਘੁੱਟਿਆ ਜਾਣਾ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਹੁਣ ਅਸੀਂ ਜਿਹੜਾ ਮੰਗ ਪੱਤਰ ਦੇਣਾ ਹੈ, ਮੈਂ 1 ਮਿੰਟ ਦਾ ਸਮਾਂ ਲੈ ਕੇ ਮੈਂ ਆਪਦੀ ਥਾਂ ਲਵਾਂਗਾ। ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ। ਧੰਨਵਾਦ ਜੀ।
ਸਰਦਾਰ ਕੇਵਲ ਸਿੰਘ ਜੀ। ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਦੇ ਝੂਠੇ ਪਰਚੇ ਪਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਦੇ ਝੂਠੇ ਪਰਚੇ ਪਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਆਵਾਜ਼ ਉਠਾਉਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੱਤਰਕਾਰਾਂ ਦੇ ਪਾਏ ਝੂਠੇ ਪਰਚੇ ਰੱਦ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਪੱਤਰਕਾਰਾਂ ਦੇ ਪਾਏ ਝੂਠੇ ਪਰਚੇ ਰੱਦ ਕਰਵਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੋਕ ਏਕਤਾ ਜ਼ਿੰਦਾਬਾਦ।
ਕਿਉਂ, ਤੈਨੂੰ ਜੋਸ਼ ਆ ਗਿਆ?
ਲੜਦੇ ਲੋਕ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੱਤਰਕਾਰਾਂ ਦੇ ਪਾਏ ਝੂਠੇ ਪਰਚੇ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੱਤਰਕਾਰਾਂ ਦੇ ਪਾਏ ਝੂਠੇ ਪਰਚੇ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਆਵਾਜ਼ ਬਣਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੱਤਰਕਾਰਾਂ ਦੇ ਪਾਏ